ਤਾਂ ਬਾਡੀ ਨਾਲ ਵੀ ਗਾਰਡ ਰੱਖਣਾ ਪੈਂਦਾ ਹੈ। ਪਰ ਮੈਂ Harjit Harman ਦੀ ਜ਼ਿੰਦਗੀ ਬੜੀ ਸਾਦੀ ਅ, ਤੇ ਸਿੰਪਲ ਵੇਖੀ ਹੈ।
ਬਿਲਕੁਲ।
ਮੈਂ ਤਾਂ ਹੀ ਓਪਨਿੰਗ 'ਚ ਇਹ ਗੱਲ ਕਹੀ ਹੈ ਵੀ ਸਾਦਗੀ ਦਾ ਪ੍ਰਤੀਕ ਹੈ ਹਰਮਨ। ਕਲਾਕਾਰ ਤਾਂ ਬਈ ਬੜਾ ਤਾਮ ਝਾਮ ਲਾਮ ਲਸ਼ਕਰ ਨਾਲ ਰੱਖਦੇ ਆ। ਤੁਸੀਂ ਸੋਸ਼ਲ ਮੀਡੀਆ ਤੋਂ ਵੀ ਬਹੁਤਾ ਪ੍ਰਭਾਵਿਤ ਨਹੀਂ ਹੈਗੇ, ਨਾ ਤੁਹਾਡੇ ਨਾਲ ਲਾਮ ਲਸ਼ਕਰ ਚੱਲਦਾ, ਇਹਦੀ ਵਜ੍ਹਾ ਕੀ ਹੈ?
ਇਹ ਜੀ ਆਪੋ ਆਪਣਾ ਸੁਭਾਅ ਹੁੰਦਾ, ਮੈਨੂੰ ਲੱਗਦਾ ਹਰ ਬੰਦੇ ਦਾ ਆਪਣਾ ਹੁੰਦਾ, ਤੁਹਾਡਾ ਵੀ ਆਪਣਾ ਹੋਣਾ। ਕਈ ਤੁਹਾਡੇ ਫੀਲਡ 'ਚ ਕਈ ਤਰ੍ਹਾਂ ਦੇ ਹੋਣੇ, ਕਈ ਤਰ੍ਹਾਂ ਦੇ।
ਪਰ ਤੁਹਾਨੂੰ ਇੰਡਸਟਰੀ 'ਚ ਐਂ ਲੋਕ ਕਹਿੰਦੇ ਨਹੀਂ ਯਾਰ ਪਿਛਾ ਰਹਿ ਜਾਏਗਾ, ਤੁਹਾਨੂੰ ਐ ਨਹੀਂ ਕਹਿੰਦੇ ਪਿਛਾ ਨਾ ਰਹਿ ਜੀ ਯਾਰ, ਆਹ ਚੀਜ਼ ਜ਼ਰੂਰੀ ਹੈ?
ਉਹ ਮੈਨੂੰ ਵੈਸੇ ਹੀ ਨਹੀਂ ਚੰਗਾ ਜਿਹਾ ਲੱਗਦਾ ਹੈ ਜੀ। ਹਜੇ ਹਜੇ ਤਾਂ ਸੋਢੀ ਸਾਹਿਬ ਗੱਲ ਹੋਰ ਸੀ, ਸਾਡੇ ਵੇਲੇ ਦਾ ਪਹਿਲਾਂ ਹੋਰ ਕੰਮ ਹੁੰਦਾ ਸੀ। ਜਦੋਂ Singer ਹੁੰਦਾ ਸੀ ਉਹਦੀ ਪਹਿਚਾਣ ਅਲੱਗੇ ਆ ਜਾਂਦੀ ਸੀ।
ਹਾਂ, ਹਾਂ।
ਉਹਦੇ ਮੁੰਦਰੀਆਂ, ਮਾਦਰੀਆਂ, ਛਾਪਾਂ, ਛੱਲੇ ਮੇਰੇ ਯਾਦ ਆ, ਹੁਣ ਮੈਂ ਨਾਂ ਨਹੀਂ ਲਊਂਗਾ।
ਚ- ਚੈਨੀਆਂ ਚੂਨੀਆਂ। ਹਾਂ
ਰਵਿੰਦਰ ਗਰੇਵਾਲ ਹੋਰੀ ਬਾਈ ਦੱਸਦੇ ਹੁੰਦੇ ਨੇ, ਕਹਿੰਦੇ ਇੱਕ ਕਲਾਕਾਰ ਸੀ ਸਾਡੇ ਨਾਲ, ਸਾਡੀਆਂ ਕੈਸਟਾਂ ਕੂਸਟਾਂ ਚੱਲੀਆਂ ਸੀ, ਟੀ ਵਾਲਿਆਂ ਨੇ ਬੁਲਾ ਲਏ।
ਹਾਂ ਹਾਂ
ਕਹਿੰਦਾ ਬੰਦਾ ਦੇਖਣ ਆਇਆ ਵੀ ਕਿਹਨੂੰ ਅੰਦਰ ਬੁਲਾਈਏ ਪਹਿਲਾਂ। ਕਹਿੰਦਾ ਸਾਡੇ ਨਾਲ ਤਾਂ ਇੱਕ ਸੀ, ਉਹਨੂੰ ਗਾਉਣਾ ਤਾਂ ਜਮੀ ਨਹੀਂ ਆਉਂਦਾ, ਪਰ ਉਹਦੇ ਜਿਹੜੇ ਕੰਨਾਂ ਦੇ ਆਏ ਤੇ ਕੁੰਡਲ ਕੱਢੇ ਹੋਏ ਆਏ। ਉਹ ਕਹਿੰਦੇ ਜੀ ਉਹ ਬੰਦੇ ਨੂੰ ਪਹਿਲਾਂ ਬੁਲਾਇਆ ਜਾਊਗਾ। ਉਹ ਕਹਿੰਦੇ ਇਹਨੂੰ ਤਾਂ ਆਉਂਦਾ ਹੀ ਨਹੀਂ। ਅੱਗੇ ਆਏ ਪਹਿਚਾਣ ਸੀ, ਹੁਣ ਵੀ ਕਈਆਂ 'ਚ ਹੈਗਾ, ਪਰ ਮੇਰਾ ਆਪਾਂ ਕਿਸੇ ਨੂੰ ਕੀ ਕਹਾਂਗੇ, ਪਰ ਮੇਰਾ ਜੀ ਪਰਮਾਤਮਾ ਇੱਕ Bouncer ਜ਼ਰੂਰ ਰੱਖਣੇ ਪੈਂਦੇ ਨੇ, ਲੋਕ ਉਹਨਾਂ 'ਤੇ ਵੀ ਲੱਗਦੇ ਨੇ ਉਹ ਵਿਆਹ ਵਾਲੇ ਦਿਨ, ਕਿਉਂਕਿ ਉੱਥੇ ਸ਼ਰਾਬੀ ਹੋ ਜਾਂਦੇ ਨੇ, ਵਿਆਹ ਵਾਲਿਆਂ ਨੂੰ ਤਾਂ ਪਤਾ ਨਹੀਂ ਹੁੰਦਾ, ਫਿਰ ਸਾਡਾ ਰੌਲਾ ਸ਼ਰਾਬੀਆਂ ਨਾਲ ਪੈ ਜਾਂਦਾ, ਫਿਰ ਗਾਉਣ ਵੱਲ ਧਿਆਨ ਨਹੀਂ ਜਾਂਦਾ।
ਹਾਂਜੀ ਹਾਂਜੀ
ਬਸ ਉਸ ਤੋਂ ਬਾਅਦ ਉਹ ਆਪਣੇ ਘਰੇ ਚਲੇ ਜਾਂਦੇ ਨੇ, ਮੈਂ ਆਪਣੇ ਘਰੇ, ਅਜੇ ਤੱਕ ਲੋੜ ਪਈ ਨਹੀਂ ਤੇ ਰੱਬ ਅੱਗੇ ਅਰਦਾਸ ਹੈ ਕਿ ਪਾਵੇ ਬਣਾ ਜੀ।
ਹਾਂ। ਅੱਛਾ, ਅ, ਪ੍ਰਗਟ ਬਾਈ ਹੋਰੀ ਤੁਹਾਡੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਹੈ।
ਜੀ।
ਤੁਸੀਂ ਕਿਹੜੇ ਗੀਤ ਨੂੰ ਮਹਿਸੂਸ ਕਰਦੇ ਹੋ ਕਿ ਆਹ ਫਲਾਨਾ ਗੀਤ ਹੈ ਜਿਹਦੇ ਨਾਲ ਲੋਕਾਂ ਨੂੰ ਇਹ ਪਤਾ ਲੱਗਿਆ ਕਿ Harjit Harman ਇੱਕ ਕਲਾਕਾਰ ਇੰਡਸਟਰੀ 'ਚ ਆਇਆ ਤੇ ਉਹਦੇ ਗਾਣੇ ਬਹੁਤ ਵਧੀਆ ਹੈ ਜਾਂ ਉਹਦਾ ਗੀਤ ਬਹੁਤ ਵਧੀਆ?
ਸੋਢੀ ਸਾਹਿਬ ਲੈ ਕੇ ਤਾਂ ਪ੍ਰਗਟ ਸਿੰਘ ਹੀ ਆਏ। ਮੈਨੂੰ ਕੋਈ ਸਪੋਰਟ ਚਾਹੀਦੀ ਹੁੰਦੀ ਆ ਹਰ ਬੰਦੇ ਨੂੰ ਫੀਲਡ 'ਚ ਆਉਣ ਲਈ। ਇਕੱਲਾ ਮੈਂ, ਮੈਨੂੰ ਲੱਗਦਾ ਮੈਂ ਫਿਰੀ ਜਾਂਦਾ, ਉਹਨਾਂ ਦੇ ਲਿੰਕ ਬਹੁਤ ਸੀਗੇ ਲਾਈਨ ਦੇ ਵਿੱਚ, ਉਹਨਾਂ ਦੀ ਆਪਣੀ ਮਿਊਜ਼ੀਕਲ ਕੰਪਨੀ ਵੀ ਸੀ ਉਸ ਸਮੇਂ ਦੇ ਵਿੱਚ, ਮਿਲਾਪ ਰਿਕਾਰਡਿੰਗ ਕੰਪਨੀ।
ਹੂੰ
ਬਾਕੀ ਉਹਨਾਂ ਦਾ ਜਿੰਨਾ ਸੰਗਰੂਰ ਦੇ ਦਾਇਰੇ ਦੇ ਵਿੱਚ ਕਲਾਕਾਰ ਸੀ ਪੁਰਾਣੇ, ਉਹ ਉਹਨਾਂ 'ਚ ਉੱਠਣੀ ਬੈਠਣੀ ਪ੍ਰੈਸ ਰਿਪੋਰਟਰ ਕਰਕੇ ਵੀ ਚੰਗੀ ਬਣ ਜਾਂਦੀ ਹੈ, ਲਿੰਕ ਬਣ ਜਾਂਦੇ ਆ, ਤੇ ਉਹਦਾ ਮੈਨੂੰ ਫਾਇਦਾ ਬਹੁਤ ਮਿਲਿਆ।
ਬਿਲਕੁਲ ਸਹੀ ਗੱਲ ਹੈ, ਲਿੰਕ ਹੁੰਦੇ ਬੰਦੇ ਦੇ। ਹੂੰ
ਤੇ ਉਹਨਾਂ ਨੇ ਗਾਣੇ ਲਿਖੇ, ਉਹ ਮੈਨੂੰ ਛੱਡ ਜਾਂਦੇ ਸਟੂਡੀਓ ਦੇ ਵਿੱਚ, ਤੇ ਸਾਡੀ ਤੁਰਦੀ ਤੁਰਦੇ ਉਮੀਦ ਨਹੀਂ ਸੀ ਸਾਨੂੰ ਵੈਸੇ ਵੀ ਚੱਲ ਜਾਵਾਂਗੇ, ਕਿਉਂਕਿ ਬਹੁਤ ਵੱਡਾ ਸਫ਼ਰ ਸੀ। ਮੈਂ ਜਦੋਂ ਗਾਣੇ ਦੇਖਣੇ ਲੋਕਾਂ ਦੇ ਉਹ ਸਮੇਂ ਦੇ ਵਿੱਚ ਦਸ ਦਸ ਲੱਖ ਦੇ, ਉਹ ਟੀ ਵੀ ਦੇ ਚੈਨਲ, ਜਿੱਥੇ ਮੈਨੂੰ ਕਦੇ ਉਮੀਦ ਨਹੀਂ ਸੀ ਵੀ ਮੈਂ ਇੱਥੇ ਆ ਜਾਊਂਗਾ, ਪਰ ਹੈ ਇਹ ਮੇਰੇ ਲਈ ਸੁਪਨਾ ਵੀ ਮਿੱਤਰਾਂ ਦਾ ਨਾਂ ਚੱਲਦਾ ਗਾਣਾ ਜਦੋਂ ਚੱਲਿਆ, ਟੋਟਲੀ ਚੇਂਜ ਹੋਇਆ ਸਾਰਾ ਕੁਛ।
ਅੱਛਾ।
ਤੇ ਉਹਦੀ ਕਹਾਣੀ ਇਹ ਸੀ ਕਿ ਅਸੀਂ ਕੈਸਟਾਂ ਆਈਆਂ, ਇੱਕ ਆਈ ਉਹਦਾ ਕੋਈ ਰਿਸਪੌਂਸ ਨਹੀਂ, ਦੂਜੀ ਆਈ ਉਹ ਥੋੜ੍ਹੀ ਜਿਹੀ ਚੱਲ ਗਈ, ਉਹ 'ਚ ਗੀਤ ਸੀ ਇੱਕ ਤਿੰਨ ਸੌ ਦੋ ਬਣ ਜੂ ਮਰ ਜੂ ਪੁੱਤ ਬਗਾਨਾ, ਉਹਦੇ ਥੋੜ੍ਹਾ ਜਿਹਾ ਨੋਟਸ ਜਿਹਦੇ ਵਿੱਚ ਹੋ ਗਿਆ।
ਹਾਂਜੀ,
ਮੈਂ ਜੇ ਦੱਸਣਾ ਜੇ, ਹਾਂ ਮੈਂ ਜੀ ਮੇਰਾ ਗਾਣਾ ਆਇਆ ਸੀ ਇੱਕ ਐਂ ਜੇ, ਉਹ 'ਚ ਸਿੰਪਲ ਜਿਹਾ ਵੀਡੀਓ, ਚਲੋ ਕੋਈ ਬਹੁਤਾ ਨਹੀਂ, ਠੀਕ ਚੱਲਦਾ ਰਿਹਾ।
ਹਾਂ, ਨੋਟਸ ਹੋ ਗਏ।
ਮਿੱਤਰਾਂ ਦੇ ਨਾਂ ਚੱਲਦੀ ਜਿਹੜੀ ਕੈਸਟ ਸੀ ਉਹ ਸਾਡੀ ਟੀ ਸੀਰੀਜ਼ ਨੇ ਸਿਲੈਕਟ ਕਰ ਲਈ। ਵੈਸੇ ਹੀ ਅਸੀਂ ਨਹੀਂ ਚਾਹੁੰਦੇ ਸੀ ਕਿ ਉੱਥੇ ਸਾਡੀ ਡੀਲ ਹੋਣੀ ਨਹੀਂ ਸੀ, ਅਸੀਂ ਜਾਣਾ ਵੀ ਨਹੀਂ ਸੀ, ਅਸੀਂ ਆਪ ਰਿਲੀਜ਼ ਕਰਨ ਦੇ ਮੂਡ 'ਚ ਸੀ ਉਹ ਕੈਸਟ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।